ਦੋਸਤੋ, ਸਵਾਗਤ ਹੈ ਜੀ ਨਵੀਂ ਵੀਡੀਓ ਦੇ ਵਿੱਚ, ਇੱਕ ਹੋਰ ਨਵੀਂ ਕਹਾਣੀ ਲੈ ਕੇ ਜੁੜਿਆ। ਸੋ ਇੱਕ ਜ਼ਿੰਮੇਵਾਰ ਵਿਅਕਤੀ ਦੀ ਕਹਾਣੀ ਆ। ਵੈਸੇ ਆਪਾਂ ਸਾਰੇ ਹੀ ਜ਼ਿੰਮੇਵਾਰ ਆ, ਕੋਈ ਨਾ ਕੋਈ ਜ਼ਿੰਮੇਵਾਰੀ ਹਰ ਇਨਸਾਨ ਤੇ ਹੁੰਦੀ ਆ ਤੇ ਇਨਸਾਨ ਕਾਹਦਾ ਜਿਹੜਾ ਜ਼ਿੰਮੇਵਾਰ ਨਾ ਹੋਵੇ, ਹਨਾ। ਪਰ ਉਹ ਬੰਦਾ ਇਹੋ ਜਿਹਾ ਸੀਗਾ ਕਿ ਜਿੱਦਾਂ ਉਹਨੂੰ ਲੱਗਦਾ ਸੀ ਵੀ ਸਾਰੇ ਪਰਿਵਾਰ ਦੀ ਜ਼ਿੰਮੇਵਾਰੀ ਮੇਰੇ ਤੇ ਆ, ਨਿੱਕੇ ਤੋਂ ਨਿੱਕਾ ਖਰਚਾ, ਵੱਡੇ ਤੋਂ ਵੱਡਾ ਖਰਚਾ ਉਹਨੂੰ ਕਰਨਾ ਪੈਂਦਾ, ਬਹੁਤ ਜ਼ਿਆਦਾ ਬੋਝ ਚੱਕੀ ਫਿਰਦਾ ਉਹ ਇੱਕ ਬੰਦਾ ਹੀ ਸਾਰੇ ਪਰਿਵਾਰ ਦਾ, ਸਾਰੀਆਂ ਜ਼ਿੰਮੇਵਾਰੀਆਂ ਉਹਦੇ ਤੇ ਆ। ਪਰ ਉਹ ਚਾਹੁੰਦਾ ਸੀ ਕਿ ਥੋੜ੍ਹੀ ਜਿਹੀ ਲਾਈਫ ਇੰਜੋਏ ਕਰਨ ਵਾਲੀ ਹੋਣੀ ਚਾਹੀਦੀ ਆ, ਮੈਂ ਖੁੱਲ੍ਹ ਕੇ ਜੀ ਸਕਾਂ, ਆਪਣੇ ਲਈ ਵੀ ਸਮਾਂ ਕੱਢ ਸਕਾਂ। ਪਰ ਉਹ ਇੱਦਾਂ ਕਰ ਨਹੀਂ ਸੀ ਪਾਉਂਦਾ। ਇਸ ਗੱਲ ਤੋਂ ਬਹੁਤ ਪਰੇਸ਼ਾਨ ਹੋ ਗਿਆ, ਉਹਦੀ ਮੈਂਟਲ ਹੈਲਥ ਆ ਜਿਹੜੀ ਉਹ ਖਰਾਬ ਹੋਣ ਲੱਗ ਗਈ, ਉਹ ਡਿਪਰੈਸ਼ਨ 'ਚ ਜਾਣ ਲੱਗ ਗਿਆ ਕਹਿ ਲਓ, ਜਾਂ ਸਟ੍ਰੈਸ ਲੈਣ ਲੱਗ ਗਿਆ ਕੰਮ ਦਾ, ਹਨਾ। ਬੜਾ ਪਰੇਸ਼ਾਨ, ਕਈ ਦਿਨ ਬੀਤ ਗਏ ਤਾਂ ਇੱਕ ਬਜ਼ੁਰਗ ਉਹਨੂੰ ਮਿਲਦਾ ਇਤਫਾਕ ਦੇ ਨਾਲ ਤੇ ਉਹਨੂੰ ਪੁੱਛ ਲੈਂਦਾ ਬਜ਼ੁਰਗ, ਜਦੋਂ ਉਹ ਦੋਨੋਂ ਆਪਸ 'ਚ ਮਿਲਦੇ ਆ, ਵੀ ਤੂੰ ਬੜਾ ਮੈਨੂੰ ਪਰੇਸ਼ਾਨ ਲੱਗਦਾ, ਕਿ ਕੋਈ ਦੁੱਖ ਆ ਤੈਨੂੰ ਜ਼ਿੰਦਗੀ ਦੇ ਵਿੱਚ? ਉਹ ਬੰਦੇ ਨੂੰ ਉਹ ਬੰਦਾ ਬਜ਼ੁਰਗ ਆ ਜਿਹੜਾ ਬੜਾ ਸੁਲਝਿਆ ਹੋਇਆ ਲੱਗਿਆ। ਉਹ ਆਪਣੀ ਸਾਰੀ ਜਿਹੜੀ ਗੱਲ ਆ ਉਹਦੇ ਨਾਲ ਸਾਂਝੀ ਕਰਨਾ ਚਾਹੁੰਦਾ। ਉਹਨੂੰ ਦੱਸਦਾ ਵੀ ਮੈਂ ਇੱਦਾਂ ਇੱਦਾਂ ਕਰਕੇ ਵੀ ਸਾਰੇ ਪਰਿਵਾਰ ਦੀ ਜ਼ਿੰਮੇਵਾਰੀ ਨਿਭਾਉਣਾ ਵਾਂ, ਵੀ ਮੈਨੂੰ ਬਹੁਤ ਸਾਲ ਹੋ ਗਏ ਤੇ ਮੈਂ ਆਪਣੇ ਲਈ ਸਮਾਂ ਹੀ ਨਹੀਂ ਕੱਢ ਸਕਿਆ, ਮੈਂ ਆਪਣੀ ਲਾਈਫ ਨੂੰ ਇੰਜੋਏ ਕਰਨਾ ਚਾਹੁੰਦਾ, ਉਹ ਮੈਂ ਕਰ ਨਹੀਂ ਪਾਉਂਦਾ ਤੇ ਸ਼ਾਇਦ ਮੇਰੀ ਇੱਦਾਂ ਹੀ ਜ਼ਿੰਦਗੀ ਨਿਕਲ ਜਾਣੀ ਆ। ਮੈਂ ਉਸ ਸਮੇਂ ਦੀ ਉਡੀਕ ਕਰ ਰਿਹਾ ਵਾਂ ਕਿ ਜਦੋਂ ਮੈਂ ਜ਼ਿੰਮੇਵਾਰੀਆਂ ਤੋਂ ਮੁਕਤ ਹੋ ਜਾਵਾਂ, ਮੈਂ ਆਪਣੇ ਲਈ ਜੀ ਸਕੂੰਗਾ ਜਦੋਂ। ਉਹ ਬਜ਼ੁਰਗ ਬੜੇ ਧਿਆਨ ਦੇ ਨਾਲ ਉਸ ਨੌਜਵਾਨ ਦੀ ਗੱਲ ਸੁਣਦਾ ਤੇ ਉਹਨੂੰ ਕਹਿੰਦਾ ਵੀ ਇੱਕ ਕੰਮ ਕਰ, ਸ਼ਾਮ ਨੂੰ ਨਾ ਤੂੰ ਆਹ ਨਦੀ ਦੇ ਕਿਨਾਰੇ ਤੇ ਮੈਨੂੰ ਮਿਲੀਂ, ਮੈਂ ਤੈਨੂੰ ਤੇਰੇ ਇਸ ਮਸਲੇ ਦਾ ਹੱਲ ਦੱਸੂੰਗਾ। ਉਹ ਮੁੰਡਾ ਖੁਸ਼ ਹੁੰਦਾ ਕਿ ਬਜ਼ੁਰਗ ਸ਼ਾਇਦ ਮੇਰੇ ਲਈ ਫਰਿਸ਼ਤਾ ਬਣ ਕੇ ਆਇਆ, ਇਹ ਮੇਰੀ ਜਿਹੜੀ ਮੁਸੀਬਤ ਆ ਇਹਦੇ ਵਿੱਚੋਂ ਬਾਹਰ ਕੱਢ ਲੂਗਾ। ਸ਼ਾਮ ਨੂੰ ਜਿਹੜੀ ਨਦੀ ਤੇ ਬਜ਼ੁਰਗ ਕਹਿ ਕੇ ਗਿਆ ਹੁੰਦਾ ਉੱਥੇ ਉਹ ਪਹੁੰਚ ਜਾਂਦਾ ਨੌਜਵਾਨ। ਉਹ ਦੇਖਦਾ ਕਿ ਜਿਹੜਾ ਬਜ਼ੁਰਗ ਸੀਗਾ ਉੱਥੇ ਪਹਿਲਾਂ ਹੀ ਉਹਦਾ ਇੰਤਜ਼ਾਰ ਕਰ ਰਿਹਾ ਸੀ। ਉਹ ਕਹਿੰਦਾ ਹਾਂਜੀ, ਜਦੋਂ ਦੋਨੋਂ ਮਿਲਦੇ ਆ, ਨੌਜਵਾਨ ਕਹਿੰਦਾ ਦੱਸੋ ਜੀ ਕੀ ਕਰਨਾ, ਕਿਵੇਂ ਮੈਂ ਮੁਕਤ ਹੋਊਂਗਾ ਇਹ ਸਾਰੀਆਂ ਜ਼ਿੰਮੇਵਾਰੀਆਂ ਤੋਂ? ਉਹ ਕਹਿੰਦਾ ਮੈਂ ਤੇਰੀ ਗੱਲ ਦਾ ਜਵਾਬ ਤਾਂ ਦਊਂਗਾ, ਪਰ ਆਪਾਂ ਉਹਦੇ ਲਈ ਨਾ ਉਹ ਨਦੀ ਦੇ ਪਰਲੇ ਕਿਨਾਰੇ ਤੇ ਜਾਣਾ, ਉੱਥੇ ਜਾ ਕੇ ਜਵਾਬ ਦਊਂਗਾ ਤੈਨੂੰ, ਇੱਥੇ ਇਸ ਮਸਲੇ ਦਾ ਹੱਲ ਹੈ ਨਹੀਂ, ਉਹ ਪਰਲੀ ਸਾਈਡ ਤੇ ਆ। ਉਹ ਮੁੰਡਾ ਦੇਖਦਾ ਵੀ ਨਦੀ ਦਾ ਪਾਣੀ ਆ ਜਿਹੜਾ ਬੜਾ ਤੇਜ਼ ਆ ਤੇ ਪਰਲੇ ਪਾਸੇ ਜਾਣ ਨੂੰ ਇਹ ਬਜ਼ੁਰਗ ਕਹਿ ਰਿਹਾ ਵਾ। ਉਹ ਕਹਿੰਦਾ ਜੀ ਇੱਦਾਂ ਤਾਂ ਮੈਨੂੰ ਮੁਸ਼ਕਲ ਲੱਗਦਾ ਜਾਣਾ ਪਾਣੀ ਦੇ ਵਿੱਚੋਂ। ਉਹ ਕਹਿੰਦਾ ਫਿਰ ਇੱਕ ਕੰਮ ਕਰਦੇ ਆ, ਪਾਣੀ ਜਦੋਂ ਸਾਰਾ ਸੁੱਕ ਗਿਆ ਨਾ ਨਦੀ ਦੇ ਵਿੱਚੋਂ, ਪਾਣੀ ਜਦੋਂ ਇੱਥੇ ਆਉਣਾ ਬੰਦ ਹੋ ਗਿਆ, ਬਿਲਕੁਲ ਨਦੀ ਜਦੋਂ ਸੁੱਕ ਗਈ, ਉਦੋਂ ਆਪਾਂ ਨਦੀ ਪਾਰ ਕਰਾਂਗੇ, ਫੇਰ ਪਰਲੇ ਕਿਨਾਰੇ ਤੇ ਜਾਵਾਂਗੇ।
ਹੁਣ ਮੁੰਡਾ ਇਸ ਗੱਲ ਤੇ ਵੀ ਹੈਰਾਨ ਹੁੰਦਾ ਵੀ ਨਦੀ ਦਾ ਪਾਣੀ ਤਾਂ ਕਦੇ ਸੁੱਕਣਾ ਹੀ ਨਹੀਂ, ਵੀ ਇਹ ਬਜ਼ੁਰਗ ਕਿਹੋ ਜਿਹੀਆਂ ਗੱਲਾਂ ਕਰੀ ਜਾਂਦਾ। ਉਹ ਬਜ਼ੁਰਗ ਨੂੰ ਕਹਿੰਦਾ, ਬਜ਼ੁਰਗੋ, ਇਹ ਕੀ ਗੱਲ ਕਰੀ ਜਾਂਦੇ ਹੋ ਵੀ ਆਪਾਂ ਪਤਾ ਨਹੀਂ ਇੱਥੇ ਕਿੰਨੇ ਮਹੀਨੇ ਕਿੰਨੇ ਸਾਲ ਵੀ ਖੜਨਾ ਪੈ ਸਕਦਾ, ਇਹ ਤਾਂ ਪਾਣੀ ਨਹੀਂ ਕਦੇ ਮੁੱਕਣਾ। ਤਾਂ ਬਜ਼ੁਰਗ ਕਹਿੰਦਾ, ਤੂੰ ਆਪਣੀ ਗੱਲ ਦਾ, ਆਪਣੇ ਸਵਾਲ ਦਾ ਜਵਾਬ ਆਪ ਹੀ ਦੇਤਾ। ਸਮਝ ਗਿਆ ਵੀ ਮੈਂ ਤੈਨੂੰ ਕੀ ਕਹਿਣਾ ਚਾਹੁੰਦਾ ਸੀ, ਕਿਉਂ ਤੈਨੂੰ ਨਦੀ ਦੇ ਕਿਨਾਰੇ ਤੇ ਬੁਲਾਇਆ, ਕਿਉਂ ਤੈਨੂੰ ਪਾਰ ਕਰਨ ਦੇ ਲਈ ਕਿਹਾ, ਕਿਉਂ ਤੈਨੂੰ ਕਿਹਾ ਕਿ ਪਾਣੀ ਸੁੱਕ ਜਾਣ ਦੇ ਫੇਰ ਪਾਰ ਕਰਾਂਗੇ। ਤੂੰ ਜਿਹੜਾ ਆਪ ਹੀ ਜਵਾਬ ਦੇਤਾ, ਤੇਰੀ ਜ਼ਿੰਦਗੀ ਦਾ ਵੀ ਇਹੀ ਜਵਾਬ ਆ ਕਿ ਜਿੱਦਾਂ ਇਹ ਪਾਣੀ ਕਦੇ ਨਹੀਂ ਰੁਕਣਾ, ਪਾਣੀ ਕਦੇ ਨਹੀਂ ਸੁੱਕਣਾ, ਉੱਦਾਂ ਹੀ ਤੇਰੀਆਂ ਜ਼ਿੰਮੇਵਾਰੀਆਂ ਕਦੇ ਵੀ ਨਹੀਂ ਮੁੱਕਣੀਆਂ ਜਦ ਤੱਕ ਇਹ ਜ਼ਿੰਦਗੀ ਆ। ਕੋਈ ਹੈਗਾ ਇਨਸਾਨ ਕਿ ਜਿਹੜਾ ਕਹਿ ਦੇਵੇ ਵੀ ਮੈਂ ਬਿਲਕੁਲ ਰਿਲੈਕਸ ਹੋ ਗਿਆ ਉਮਰ ਦੇ ਕਿਸੇ ਵੀ ਪੜਾਅ ਤੇ ਜਾ ਕੇ? ਨਹੀਂ। ਇੱਕ ਬਚਪਨ ਹੁੰਦਾ ਜਿਹੜਾ ਅਣਭੋਲ ਹੁੰਦਾ, ਲਾਪਰਵਾਹੀ ਵਾਲਾ ਹੁੰਦਾ, ਉਦੋਂ ਆਪਾਂ ਨੂੰ ਕਿਸੇ ਚੀਜ਼ ਦੀ ਕੋਈ ਟੈਨਸ਼ਨ ਨਹੀਂ ਹੁੰਦੀ ਤੇ ਜਿੱਦਾਂ ਜਿੱਦਾਂ ਆਪਾਂ ਹੋਸ਼ ਸੰਭਾਲਦੇ ਜਾਂਦੇ ਹਾਂ, ਆਪਾਂ ਜ਼ਿੰਮੇਵਾਰੀਆਂ ਦੇ ਨਾਲ ਭਰਦੇ ਜਾਂਦੇ ਹਾਂ। ਪਰ ਉਹ ਜ਼ਿੰਮੇਵਾਰੀਆਂ ਨੂੰ ਦਿਲ ਤੇ ਨਹੀਂ ਲਾਉਣਾ, ਜ਼ਿੰਮੇਵਾਰੀ ਨਿਭਾਉਂਦੇ ਹੋਏ ਵੀ ਆਪਾਂ ਜ਼ਿੰਦਗੀ ਨੂੰ ਇੰਜੋਏ ਕਰ ਸਕਦੇ ਹਾਂ। ਸੋ ਸਮੇਂ ਦੀ ਉਡੀਕ ਨਹੀਂ ਕਰਨੀ ਕਿ ਆ ਮੇਰੇ ਤੋਂ ਜੀ ਰਿਸਪੌਂਸਿਬਿਲਟੀ ਆ ਮੁੱਕੂਗੀ ਤੇ ਮੈਂ ਆਪਣੀ ਜ਼ਿੰਦਗੀ ਜੀਊਂਗਾ। ਜ਼ਿੰਦਗੀ ਰੋਜ਼ ਜੀਣੀ ਆ, ਭਾਵੇਂ ਜਿਹੜੇ ਮਰਜ਼ੀ ਹਾਲਾਤ ਦੇ ਵਿੱਚੋਂ ਆਪਣੇ ਲਈ ਸਮਾਂ ਤੁਸੀਂ ਕੱਢ ਸਕਦੇ ਹੋ, ਆਪਣੇ ਹੱਥ ਆ ਸਾਰਾ ਕੁਝ, ਕਿਸੇ ਸਮੇਂ ਦੇ ਇੰਤਜ਼ਾਰ ਕਰਨ ਦੀ ਲੋੜ ਨਹੀਂ। ਰੋਜ਼ ਨਵੀਂ ਜ਼ਿੰਦਗੀ ਆ, ਰੋਜ਼ ਹੀ ਤੁਹਾਡਾ ਜਿਹੜਾ ਨਵਾਂ ਦਿਨ ਹੁੰਦਾ ਵਾ, ਉਹਨੂੰ ਖੁੱਲ੍ਹ ਕੇ ਮਾਣਿਆ ਕਰੋ, ਇੰਜੋਏ ਕਰਿਆ ਕਰੋ। ਇਹੀ ਇਸ ਕਹਾਣੀ ਦੀ ਸਿੱਖਿਆ ਵਾ ਜੀ। ਬਹੁਤ ਬਹੁਤ ਧੰਨਵਾਦ। ਮੈਨੂੰ ਪੂਰੀ ਉਮੀਦ ਆ ਤੁਹਾਨੂੰ ਚੰਗੀ ਲੱਗੀ ਹੋਊਗੀ ਕਹਾਣੀ ਤੇ ਜ਼ਿੰਦਗੀ 'ਚ ਇੰਪਲੀਮੈਂਟ ਕਰਕੇ ਕੁਝ ਨਾ ਕੁਝ ਜ਼ਰੂਰ ਆਪਾਂ ਸਾਰੇ ਬਦਲਾਂਗੇ। ਮਿਲਦਾ ਜਲਦੀ ਅਗਲੀ ਵੀਡੀਓ ਦੇ ਵਿੱਚ।